ਪੰਜਾਬ ਭਰ ਦੇ ਵਿੱਚ ਆਇਆ ਆਫਤ ਬਣ ਕੇ ਪਾਣੀ ਕਿਸੇ ਦੀ ਜਾਨਾਂ ਲੈ ਗਿਆ ਤੇ ਕਿਸੇ ਦੀਆਂ ਫਸਲਾਂ ਲੈ ਗਿਆ। ਜੇ ਹਾਲਾਤ ਦੇਖੇ ਜਾਣ ਤੇ ਇਸ ਵਕਤ ਹਬੀਬਵਾਲ ਮੰਡ ਦੇ ਵਿੱਚ ਖੇਤਰ ਦੇ ਵਿੱਚ ਖੜੇ ਆ। ਜੇਕਰ ਹਾਲਾਤ ਦੇਖੇ ਜਾਣ ਤੇ ਫਸਲ ਜਿਹੜੀ ਹੈ ਪਾਣੀ 'ਚ ਡੁੱਬੀ ਹੋਣ ਕਰਕੇ ਕਿਸਾਨਾਂ ਦੇ ਚਿਹਰਿਆਂ ਤੇ ਜਿਹੜੀ ਨਿਰਾਸ਼ਾ ਜਤਾਈ ਜਾ ਰਹੀ। ਜੇ ਹਾਲਾਤ ਦੇਖੇ ਜਾਣ ਤਾਂ ਹਾਲਾਤ ਬਦ ਤੋਂ ਬਦਤਰ। ਹਾਲੇ ਤੱਕ ਵੀ ਜਿਹੜਾ ਕਿ ਬਰਸਾਤ ਜਿਹੜੀ ਲਗਾਤਾਰ ਪੈਂਦੀ, ਭਾਵੇਂ ਕਿ ਦੋ ਤਿੰਨ ਦਿਨਾਂ ਤੋਂ ਧੁੱਪਾਂ ਹੋਣ ਕਾਰਨ ਕਿਤੇ ਨਾ ਕਿਤੇ ਜਿਹੜਾ ਪਾਣੀ ਜਿਹੜਾ ਬਿਆਸ ਦਰਿਆ ਵੱਲ ਨੂੰ ਮੁੜਨਾ ਜਿਹੜਾ ਸ਼ੁਰੂ ਹੋ ਚੁੱਕਾ। ਮੇਰੇ ਕੋਲ ਕੁਝ ਲੋਕ ਖੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਹਾਲਾਤ ਆ ਔਰ ਪੰਜਾਬ ਦੇ ਵਿੱਚ ਜੋ ਤਰਾਸਦੀ ਦਾ ਸਮਾਂ ਚੱਲ ਰਿਹਾ ਵਾ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕ ਤਾਂ ਹਾਲਾਤ ਹੈ ਕਿ ਸਾਰੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ, ਲੋਕ ਘਰੋਂ ਬੇਘਰ ਹੋਏ ਨੇ, ਜਿੰਨੇ ਵੀ ਮੰਡ ਖੇਤਰ 'ਚ ਸੀ ਬੰਨ ਧੁੱਸੀ ਬੰਨ ਤੇ ਬੈਠੇ ਹੋਏ ਨੇ ਤੇ ਬੁਰਾ ਹਾਲ ਹੈ ਲੋਕਾਂ ਦਾ।
ਜੀ।
ਅਹ ਲੋਕ ਸੇਵਾਦਾਰ ਜਿਹੜੇ ਹੈਗੇ ਐਨ ਆਰ ਆਈ ਲੋਕ ਜਾਂ ਕੋਈ ਗੁਰਦੁਆਰੇ ਵਾਲੀਆਂ ਸੇਵਾਵਾਂ ਜਿਹੜੇ ਉਹ ਨਿਭਾ ਰਹੇ ਨੇ, ਉਹ ਰੋਟੀ ਪਾਣੀ ਪਹੁੰਚਦਾ ਕਰ ਰਹੇ ਨੇ ਲੋਕਾਂ ਨੂੰ। ਬਾਕੀ ਹਜੇ ਤੱਕ ਸਰਕਾਰ ਵੱਲੋਂ ਤਾਂ ਸਾਨੂੰ ਕੋਈ ਨਹੀਂ ਦਿਖਿਆ ਮੌਕੇ ਤੇ। ਬਾਕੀ ਸੁਣ ਰਹੇ ਹਾਂ ਕਿ ਮੁਆਵਜ਼ਾ ਜਿਹੜਾ ਆ ਕਿ ਦੇਣਗੇ। ਤੇ
ਪ੍ਰਤੀ ਏਕੜ ਕਿੰਨਾ ਖਰਚਾ ਆ ਜਾਂਦਾ ਵਾ, ਝੋਨੇ ਦੀ ਬਿਜਾਈ ਦੀ ਗੱਲ ਕਰ ਲਈ ਜਾਵੇ ਜਾਂ ਗੰਨੇ ਦੀ ਗੱਲ ਕੀਤੀ ਜਾਵੇ?
ਦੇਖੋ ਜੀ, ਖਰਚਾ ਜਿਹੜਾ ਘੱਟੋ ਘੱਟ ਵੀ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਆ ਜਾਂਦਾ ਵੇ। ਖਾਦਾਂ, ਦਵਾਈਆਂ, ਲਵਾਈ, ਕੱਦੂ, ਜੋ ਡੀਜ਼ਲ, ਪਾਣੀ ਸਾਰਾ ਪਾ ਕੇ ਪੱਚੀ ਤੋਂ ਤੀਹ ਹਜ਼ਾਰ ਹਰ ਕਿਸਾਨ ਨੂੰ ਪਤਾ ਕਿ ਇਹਦਾ ਖਰਚਾ ਆਉਂਦਾ ਆ, ਝੋਨੇ ਦਾ ਚਾਹੇ ਗੰਨੇ ਦਾ। ਬਾਕੀ ਇਹ ਕਿ ਨੱਬੇ ਅੱਸੀ ਤੋਂ ਨੱਬੇ ਦੇ ਕਰੀਬ ਝੋਨਾ ਨਿਕਲਦਾ ਆ ਤੇ ਅਸੀਂ ਮੁਆਵਜ਼ੇ ਦੀ ਮੰਗ ਤੇ ਇਹੀ ਕਰਾਂਗੇ, ਚਲੋ ਜ਼ਿਆਦਾ ਨਹੀਂ ਤੇ ਪੰਤਾਲੀ ਤੋਂ ਪੰਜਾਹ ਹਜ਼ਾਰ ਹਰ ਕਿਸਾਨ ਨੂੰ ਮਿਲਣਾ ਚਾਹੀਦਾ, ਜਿਹੜਾ ਮਾੜਾ ਮੋਟਾ ਪੈਰਾਂ ਤੇ ਦੁਬਾਰਾ ਜਿਹੜਾ ਕਿ ਆ ਸਕੇ। ਨਹੀਂ ਤੇ ਅੱਗੋਂ ਕਣਕਾਂ ਬੀਜਣ ਨੂੰ ਵੀ ਇਹਨਾਂ ਕੋਲ ਤੇਲ, ਪਾਣੀ, ਖਾਦ ਦਾ ਇੰਤਜ਼ਾਮ ਨਹੀਂ ਹੋਣਾ। ਤੇ ਕਈਆਂ ਦਾ ਤਾਂ ਇੰਨਾ ਕੁ ਹੋ ਗਿਆ ਕਿ ਪਾਣੀ ਨਾਲ ਘਰ ਡਿੱਗ ਗਏ ਆ, ਤਬਾਹ ਹੋ ਗਏ ਆ, ਕਈਆਂ ਦੇ ਪਸ਼ੂ ਮਰ ਗਏ ਆ। ਤੇ ਆਹ ਕੁਛ ਇੱਕ ਮੇਰਾ ਮੰਡ ਹਬੀਬਵਾਲ ਦੇ ਵਿੱਚ ਵੀ ਮੁੰਡਾ ਗੁੱਜਰ ਭਾਈਚਾਰੇ ਚੋਂ ਸੀਗੇ, ਜਿਹਦਾ ਕਿ ਚਾਰ ਮੱਝਾਂ ਮਰ ਗਈਆਂ ਬਾਰਾਂ ਤੇਰਾਂ ਤਰੀਕ ਨੂੰ ਜਦੋਂ ਪਾਣੀ ਚੜ੍ਹ ਕੇ ਆਇਆ ਤੇ ਉੱਚੇ ਥਾਂ ਤੋਂ ਪੱਠੇ ਖਾ ਰਹੀਆਂ ਸੀ ਤੇ ਉਹ ਪੱਠੇ ਖਾਂਦੇ ਹੀ ਮਤਲਬ ਸਾਰੀਆਂ ਇੱਕਦਮ ਅਟੈਕ ਆ ਕੇ ਚਾਰ ਮਰ ਗਈਆਂ, ਖਤਮ ਹੋ ਗਈਆਂ।
ਜੇਕਰ ਬੰਨ ਦੀ ਗੱਲ ਕੀਤੀ ਜਾਵੇ ਤੇ ਬੰਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਔਰ ਜੇਕਰ ਇੱਕ ਹੋਰ ਬੰਨ ਦੇ ਵਿੱਚ ਬਣਾਇਆ ਜਾਵੇ ਤੇ ਕੀ ਲੱਗਦਾ ਕਿ ਉਹਦਾ ਫਸਲ ਦਾ ਹੋਰ ਬਚਾਅ ਹੋ ਸਕਦਾ?
ਦੇਖੋ ਜੀ, ਹੋਰ ਬੰਨ ਤੇ ਬਹੁਤ ਦੂਰ ਦੀਆਂ ਗੱਲਾਂ ਨੇ ਜੀ। ਇਹੀ ਜਿਹੜਾ ਤੁਸੀਂ ਬੰਨ ਬਣਿਆ ਸਾਡਾ ਦੋ ਤੋਂ ਢਾਈ ਕਿਲੋਮੀਟਰ ਦੂਰ ਪੈ ਜਾਂਦਾ ਆ, ਇਹਦੀ ਵੀ ਕਦੀ ਕਿਸੇ ਨੇ ਕੋਈ ਮੁਰੰਮਤ ਨਹੀਂ ਕਰਾਈ। ਆ ਪਿਛਲੇ ਦੋ ਢਾਈ ਸਾਲ ਪਹਿਲਾਂ ਆਪਣੇ ਸੁਖਪਾਲ ਸਿੰਘ ਖਹਿਰਾ ਨੇ ਜਿਹੜਾ ਕਿ ਟਾਹਲੀ ਤੋਂ ਲੈ ਕੇ ਤੇ ਆਪਣਾ ਢਿਲਵਾਂ ਤੱਕ ਅਠਾਈ ਤੋਂ ਉਨੱਤੀ ਕਿਲੋਮੀਟਰ ਜਿਹੜਾ ਬੰਨ ਪੱਕਾ ਕਰਵਾਇਆ। ਉਹਦੇ ਨਾਲ ਸਾਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਕਿ ਥੋੜ੍ਹਾ ਦੋ ਢਾਈ ਫੁੱਟ ਜਿਹੜਾ ਵੇ ਡੂੰਘਾ ਉਹਨਾਂ ਨੇ ਪੱਥਰ ਪੁੱਥਰ ਪਾ ਕੇ ਮਜ਼ਬੂਤ ਬਣਾਇਆ ਆ। ਜੇ ਕਿਤੇ ਇਹਨੂੰ ਹੋਰ ਉੱਚਾ ਕਰਕੇ ਬਣਾਇਆ ਹੁੰਦਾ ਜਾਂ ਇਹਦੇ ਤੇ ਮੁਰੰਮਤ ਹੁੰਦੀ ਰਹੇ, ਜਿਹੜੇ ਕੋਈ ਬਾਰਿਸ਼ ਨਾਲ ਰੁੜ੍ਹ ਪੈਂਦੇ ਨੇ, ਸਰਕਾਰ ਇਹਦੇ ਵੱਲ ਧਿਆਨ ਦੇਵੇ ਤੇ ਹੋਰ ਵੀ ਵਧੀਆ ਥੋੜ੍ਹਾ ਜਿਹਾ ਸਾਨੂੰ ਨੁਕਸਾਨ ਤੋਂ ਬਚਾਅ ਹੋ ਸਕਦਾ। ਹੁਣ ਕਈਆਂ ਥਾਵਾਂ ਤੇ ਬੰਨ ਟੁੱਟਣ ਦਾ ਖਦਸ਼ਾ ਬਣਿਆ ਰਿਹਾ ਤੇ ਮੌਕੇ ਤੇ ਕਿਸਾਨ ਕਰਦੇ ਰਹੇ।
ਜ਼ਿਆਦਾਤਰ ਇਸ ਇਲਾਕੇ 'ਚ ਕਿਹੜੀ ਕਿਹੜੀ ਫਸਲ ਹੁੰਦੀ ਹੈ?
ਇੱਥੇ ਜੀ ਤਕਰੀਬਨ ਸਾਰੀਆਂ ਫਸਲਾਂ ਆਉਂਦੀਆਂ ਜੀ। ਮੱਕੀ ਬੀਜ ਰਹੇ ਕਿਸਾਨ ਇੱਥੇ, ਆਪਣਾ ਝੋਨਾ, ਕਣਕ, ਆਪਣਾ ਇਹਨਾਂ ਦਿਨਾਂ ਦੇ ਵਿੱਚ ਤੇ ਝੋਨਾ, ਮੱਕੀ, ਤਕਰੀਬਨ ਮੂੰਗੀ, ਮਾਂਹ, ਚਾਰਾ, ਗੰਨਾ, ਹੋਰ ਕਾਫੀ ਫਸਲਾਂ ਜਿਹੜੀਆਂ ਇਹਨਾਂ ਦਿਨਾਂ 'ਚ ਬੀਜੀਆਂ ਹੋਈਆਂ ਸੀ।
ਭਾਈ, ਤੁਹਾਡਾ ਕਿਸ ਤਰ੍ਹਾਂ ਨੁਕਸਾਨ ਹੋਇਆ? ਕਿੰਨੀਆਂ ਕੁ ਮੱਝਾਂ ਜਿਹੜੀਆਂ ਆ?
ਚਾਰ ਮੱਝਾਂ, ਚਾਰ ਮੱਝਾਂ ਮਰ ਗਈਆਂ।
ਜੀ, ਕੀ ਕੰਮ ਕਰਦੇ?
ਹਾਂਜੀ। ਮੈਂ ਮੱਝਾਂ ਡੰਗਰਾਂ ਦਾ ਹੀ।
ਡੰਗਰਾਂ ਦੇ, ਡੇਅਰੀ ਦਾ।
ਹਾਂਜੀ ਹਾਂਜੀ ਹਾਂਜੀ।
ਸੋ ਜਿਵੇਂ ਕਿ ਦੱਸ ਰਹੇ ਕਿ ਡੇਅਰੀ ਦਾ ਕੰਮ ਕਰਦਾ ਸੀਗਾ, ਜੇਕਰ ਗੱਲ ਕੀਤੀ ਜਾਵੇ ਤੇ ਡੇਅਰੀ ਦੇ ਕ- ਰੁਜ਼ਗਾਰ ਜਿਹੜੇ ਬਹੁਤ ਸਾਰੇ ਲੋਕ ਕਰਦੇ ਆ, ਪਰ ਹਾਲਾਤ ਦੇਖੇ ਜਾਣ ਤਾਂ ਹਾਲਾਤਾਂ ਨੂੰ ਲੈ ਕੇ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜੋ ਨੁਕਸਾਨ ਹੋਏ ਆ, ਸਰਕਾਰ ਤੋਂ ਕੀ ਮੁਆਵਜ਼ੇ ਦੀ ਮੰਗ ਕਰਦੇ ਹੋ, ਕਿੰਨਾ ਮੁਆਵਜ਼ਾ ਹੋਣਾ ਚਾਹੀਦਾ?
ਜੋ ਜੀ ਸਰਕਾਰ ਨੂੰ ਪਤਾ ਹੈ ਜੀ, ਚਾਰ ਮੱਝਾਂ ਘੱਟ ਤੋਂ ਘੱਟ ਲੱਖ ਤੋਂ ਘੱਟ ਤੇ ਆਉਂਦੀ ਨਹੀਂ ਹੈਗੀ, ਤੇ ਜੋ ਬਣਦਾ ਸਰਦਾ ਸਰਕਾਰ ਇਹਨੂੰ ਦਵਾ ਦੇਵੇ।
ਜੀ।
ਹਾਂਜੀ ਹਾਂਜੀ, ਇਹ ਆਪਾਂ ਅਪੀਲ ਕਰਦੇ ਹਾਂ।
ਸੋ ਜਿਵੇਂ ਕਿ ਜੋ ਹਾਲਾਤ ਇਸ ਪੰਜਾਬ ਦੇ ਫਸਲ ਦੀ ਗੱਲ ਕੀਤੀ ਜਾਵੇ ਤਾਂ ਫਸਲ ਜਿਹੜੀ ਪੂਰੀ ਪਾਣੀ 'ਚ ਡੁੱਬੀ ਹੋਣ ਕਰਕੇ ਜਿਹੜਾ ਕਿ ਕਾਫੀ ਨੁਕਸਾਨ ਹੋਇਆ। ਪ੍ਰਤੀ ਏਕੜ ਦੇ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ, ਪੰਜਾਹ ਹਜ਼ਾਰ ਤੋਂ ਸੱਤਰ ਹਜ਼ਾਰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਕਿ ਕਿਸਾਨ ਜਿਹੜਾ ਕਿ ਆਪਣੇ ਪੈਰਾਂ ਦੇ ਉੱਤੇ ਆ ਸਕੇ। ਪਰ ਜੇਕਰ ਬਹੁਤ ਸਾਰੇ ਪਿੰਡਾਂ ਦੀ ਗੱਲ ਕੀਤੀ ਜਾਵੇ ਤੇ ਇੱਥੋਂ ਅ, ਤੁਸੀਂ ਬੰਦ ਦੇ ਨਾਲ ਲੱਗਦੀ ਜਿਹੜੀ ਫਸਲ ਹੈਗੀ ਹੈ, ਚਾਰ ਤੋਂ ਪੰਜ ਫੁੱਟ ਪਾਣੀ ਹੋਣ ਕਰਕੇ ਜਿਹੜਾ ਕਿ ਇੱਕ ਮਹੀਨਾ ਪਾਣੀ ਇਸ ਤੁਸੀਂ ਬੰਦ ਦੇ ਅੰਦਰ ਅੰਦਰ ਰਿਹਾ, ਇੱਥੇ ਕੁਛ ਮਕਾਨਾਂ ਨੂੰ ਨੁ- ਨੁਕਸਾਨ ਪੁੱਜਾ, ਫਸਲ ਦੇ ਪੁੱਜਾ ਪੁੱਜਾ। ਲੋਕਾਂ ਨੇ ਮੰਗ ਕੀਤੀ ਕਿ ਤਾਂ ਜੋ ਕਿ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਕਿ ਲੋਕ ਕਿਸਾਨ ਆਪਣਾ ਰੁਜ਼ਗਾਰ ਦੁਬਾਰਾ ਜਿਹੜਾ ਚਲਾ ਸਕਣ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਨੇ ਬਹੁਤ ਸਾਰਾ ਜੇਕਰ ਜੇ ਨੁਕਸਾਨ ਜਿਹੜਾ ਕੀਤਾ, ਉਸ ਨੁਕਸਾਨ ਦੇ ਚੱਲਦੇ ਆ ਜਿਵੇਂ ਕਿ ਕਹੀਏ ਕਿ ਫਸਲ ਡੁੱਬੀ ਹੋਈ ਹੈ, ਭਾਵੇਂ ਕਿ ਪਾਣੀ ਜਿਹੜਾ ਲੱਥਣਾ ਸ਼ੁਰੂ ਹੋ ਚੁੱਕਾ। ਜੇਕਰ ਹਾਲਾਤ ਨੁਕਸਾਨ ਦਾ ਜਾਇਜ਼ਾ ਲਿਆ ਜਾਵੇ ਤੇ ਬਹੁਤ ਸਾਰੀ ਫਸਲ ਪਾਣੀ 'ਚ ਡੁੱਬ ਜਾਣ ਕਾਰਨ ਜਿਹੜੀ ਨੁਕਸਾਨੀ ਗਈ ਆ। ਜੇਕਰ ਸੜਕਾਂ ਦੀ ਗੱਲ ਕੀਤੀ ਜਾਵੇ ਤੇ ਮੇਰੇ ਪਿੱਛੇ ਸੜਕਾਂ ਤੁਸੀਂ ਦੇਖ ਸਕਦੇ ਹੋ, ਸੜਕਾਂ ਦਾ ਨੁਕਸਾਨ ਹੋਇਆ ਵਾ। ਔਰ ਮੇਰੇ ਕੋਲ ਕਿਸਾਨ ਆਗੂ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਬਾਪੂ ਜੀ ਆਪਣਾ?
ਮੇਰਾ ਨਾਮ ਸਰਦਾਰ ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ ਜੀ, ਕੀ ਕਹਿਣਾ ਚਾਹੋਗੇ ਜੋ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਸੜਕਾਂ ਦਾ, ਫਸਲਾਂ ਦਾ ਜਾਂ ਪਰਿਵਾਰਾਂ ਦਾ?
ਨੁਕਸਾਨ ਤੇ ਬਹੁਤ ਜ਼ਿਆਦਾ ਮਤਲਬ ਹੋ ਚੁੱਕਾ ਵਾ, ਫਸਲਾਂ ਦਾ ਵੀ ਹੋਇਆ, ਸੜਕਾਂ ਦਾ ਵੀ ਹੋਇਆ, ਹਰ ਇੱਕ ਚੀਜ਼ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਵਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਬਾਂਹ ਫੜੀ ਜਾਵੇ, ਬਾਂਹ ਫੜ ਕੇ ਇਹਨਾਂ ਦੀ ਜਿਹੜੀ ਗਾਂਹ ਦੂਜੀ ਫਸਲ ਬੀਜਣੀ ਆ, ਹੁਣ ਝੋਨਾ ਜੋ ਫਸਲ ਬੀਜੀ ਗਈ ਆ ਉਹ ਤੇ ਬਿਲਕੁਲ ਖਤਮ ਹੋ ਗਈ ਆ, ਘਰ ਤਬਾਹ ਹੋ ਗਏ ਆ, ਡੰਗਰ ਮਰ ਗਏ ਆ, ਇਸੇ ਤਰ੍ਹਾਂ ਕਈ ਜੀਅ ਵੀ ਇੱਥੇ ਤੁਰ ਗਏ ਆ। ਤੇ ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਦੀ ਬਾਂਹ ਫੜੀ ਜਾਵੇ। ਤੇ ਜਿਹੜੀ
ਕਿੰਨਾ ਕੁ ਪਾਣੀ ਜਿਹੜਾ ਇਸ ਟਾਈਮ ਜਿਹੜਾ ਅ, ਬਿਆਸ ਦਰਿਆ ਦੇ ਵਿੱਚ ਜਾਣਾ ਸ਼ੁਰੂ ਹੋਇਆ?
ਇਹ ਜਿਹੜਾ ਦਰਿਆ ਬਿਆਸ ਦੇ ਵਿੱਚ ਪਾਣੀ ਤੇ ਬਹੁਤ ਜ਼ਿਆਦਾ ਸੀ, ਕੱਲ੍ਹ ਥੋੜ੍ਹਾ ਜਿਹਾ ਲੱਥਾ ਸੀਗਾ, ਅੱਜ ਸਵੇਰ ਤੋਂ ਫੇਰ ਥੋੜ੍ਹਾ ਜਿਹਾ ਪਾਣੀ ਚੜ੍ਹਨਾ ਚਾਲੂ ਹੋ ਗਿਆ ਵਾ। ਇਹ ਸ਼ਾਇਦ ਪਿੱਛੋਂ ਆ ਗਿਆ ਜਾਂ ਬਾਰਿਸ਼ ਦਾ ਪਾਣੀ ਹੋ ਗਿਆ, ਇਹ ਪਾਣੀ ਫੇਰ ਥੋੜ੍ਹਾ ਜਿਹਾ ਚੜ੍ਹਨਾ ਚਾਲੂ ਹੋ ਗਿਆ।
ਜਿਵੇਂ ਕਿ ਪਾਣੀ ਜਿਹੜਾ ਛੱਲਾਂ ਮਾਰਦਾ ਹੋਇਆ ਗਾਂਹ ਜਾਂਦਾ ਹੋਇਆ ਨਜ਼ਰ ਆ ਰਿਹਾ ਵਾ ਔਰ ਬਿਆਸ ਦਰਿਆ ਵਿੱਚ ਵੀ ਪਾਣੀ ਜਿਹੜਾ ਜਾ ਰਿਹਾ ਵਾ। ਕੀ ਕਹਿਣਾ ਚਾਹੋਗੇ ਜੋ ਫਸਲਾਂ ਦਾ ਨੁਕਸਾਨ, ਕਿਹੜਾ ਕਿਹੜਾ ਇਲਾਕਾ ਜ਼ਿਆਦਾਤਰ ਜਿਹੜਾ ਪ੍ਰਭਾਵਿਤ ਹੋਇਆ ਇਸ ਫਸਲ ਦੇ ਕਰਕੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਝੋਨੇ ਦੀ ਫਸਲ ਮੇਨ ਕਰਕੇ ਜਿਹੜੀ ਨਾ ਉਹ ਪ੍ਰਭਾਵਿਤ ਹੋਈ ਆ ਜੀ, ਔਰ ਚਾਰਾ ਜਿਹੜਾ ਪਸ਼ੂਆਂ ਦਾ ਚਾਰਾ ਵਾ, ਉਹ ਸਾਰਾ ਤਕਰੀਬਨ ਬਾਹਰਲੇ ਪਿੰਡਾਂ ਦਾ ਵੀ ਇਸ ਏਰੀਏ 'ਚ ਚਾਰਾ ਸੀਗਾ, ਉਹ ਪ੍ਰਭਾਵਿਤ ਹੋਇਆ ਜੀ।
ਜੀ।
ਹਾਂ, ਤੇ ਪਾਣੀ ਬਹੁਤ ਜ਼ਿਆਦਾ ਇੱਥੇ ਚੱਲਦਾ ਰਿਹਾ ਜੀ, ਇੱਕ ਮਹੀਨੇ ਤੋਂ ਉੱਪਰ ਸਮਾਂ ਚੱਲਿਆ ਜੀ। ਕੱਲ੍ਹ ਥੋੜ੍ਹਾ ਘਟਿਆ ਸੀਗਾ ਤੇ ਅੱਜ ਫਿਰ ਵਧਿਆ, ਇੱਕ ਲੱਖ ਬਹੱਤਰ ਹਜ਼ਾਰ ਕਿਊਸਕ ਅੱਜ ਫਿਰ ਵ- ਚੱਲ ਰਿਹਾ ਜੀ।
ਚਲੋ।
ਹਾਂਜੀ ਹਾਂਜੀ।
ਜਿਵੇਂ ਕਿ ਤੁਸੀਂ ਦੇਖਦੇ ਹੋਏ ਲੋਕਾਂ ਕੀ ਕਹਿਣਾ ਚਾਹੋਗੇ ਜੋ ਫਸਲਾਂ ਦੇ ਹਾਲਾਤ ਬਣੇ ਆ ਔਰ ਕਿੰਨੀ ਕੁ ਹੜ੍ਹ ਦੀ ਮਾਰ ਇਸ ਇਲਾਕੇ 'ਚ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਕੂਕਾ ਮੰਡ ਬੰਨ੍ਹ ਤੇ ਖੜ੍ਹੇ ਹਾਂ। ਇਸ ਸਮੇਂ ਪਾਣੀ ਜਿਹੜਾ ਹੈ ਕਾਫੀ ਹੱਦ ਤੱਕ ਉਤਰ ਗਿਆ, ਕਾਫੀ ਲੋਕ ਅੱਗੇ ਵੀ ਚੱਲ ਗਏ ਨੇ। ਪਾਣੀ ਝੋਨਾ ਸਾਰਾ ਤਕਰੀਬਨ ਨਜ਼ਰ ਆਉਣ ਲੱਗ ਪਿਆ, ਕੁਛ ਕੁ ਝੋਨਾ ਜਿਹੜਾ ਡੁੱਬਿਆ ਪਿਆ। ਮੈਂ ਮੇਰੇ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਆਪਾਂ ਹੁਣ ਇਸ ਤੋਂ ਬਾਅਦ ਜ਼ਿਮੀਂਦਾਰਾਂ ਦੇ ਨਾਲ ਰਲ ਕੇ ਜਿੰਨਾ ਵੀ ਗਰਦੌਰੀ ਹੈ ਉਹ ਟਾਈਮ ਨਾਲ ਕਰਾਈ ਜਾਵੇ, ਜਿਸ ਨਾਲ ਜਿੰਨੇ ਵੀ ਹੜ੍ਹ ਪੀੜਤ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜੇ। ਅੱਜ ਵੀ ਅਸੀਂ ਸਾਰੇ ਜਣੇ ਇਕੱਠੇ ਹੋਏ ਸੀ, ਇਹੋ ਗੱਲ ਹੀ ਕਰ ਰਹੇ ਸੀ। ਬੇਨਤੀ ਕਰਦੇ ਹਾਂ ਦੁਬਾਰਾ ਫਿਰ ਕਿ ਜਿੱਥੇ ਤੱਕ ਵੀ ਹੋ ਸਕਦਾ ਜਲਦੀ ਤੋਂ ਜਲਦੀ ਇਹ ਫਸਲਾਂ ਦੀ ਗਰਦੌਰੀ ਕੀਤੀ ਜਾਵੇ, ਤਾਂ ਜੋ ਇਹਨਾਂ
ਕਿੰਨੇ ਕਿੰਨੀ ਕੁ ਫਸਲ ਜਿਹੜੀ ਪਾਣੀ ਦੀ ਚਪੇਟ 'ਚ ਡੁੱਬੀ, ਕਿੰਨਾ ਸਮਾਂ ਇਸ ਇਲਾਕੇ 'ਚ ਪਾਣੀ ਰਿਹਾ ਜੀ?
ਇਹ ਦੋ ਤਰੀਕ ਨੂੰ ਪਾਣੀ ਆ ਗਿਆ ਸੀ, ਦਸ ਤਰੀਕ ਨੂੰ ਬੰਨ੍ਹ ਦੇ ਲਾਗੇ ਲੱਗ ਗਿਆ ਸੀ, ਉਸ ਤੋਂ ਬਾਅਦ ਗਿਆਰਾਂ ਤਰੀਕ ਨੂੰ ਪਾਣੀ ਝੋਨੇ ਦੇ ਉੱਤੋਂ ਹੀ ਟੱਪ ਗਿਆ ਸੀ। ਪੂਰੀ ਫਸਲਾਂ ਕਾਫੀ ਹੱਦ ਤੱਕ ਮਾਰੀਆਂ ਵੀ ਗਈਆਂ ਨੇ, ਕੁਛ ਕੁ ਫਸਲਾਂ ਨਾ ਮਾਤਰ ਹੀ ਜਿਹੜੀਆਂ ਬਚੀਆਂ ਨੇ ਉਹਨਾਂ ਦਾ ਵੀ ਅਜੇ ਪੱਕਾ ਪਤਾ ਨਹੀਂ ਹੈ। ਮੁੰਜਰਾਂ ਜਿਹੜੀਆਂ ਨਿਕਲਦੀਆਂ ਪਈਆਂ ਚਿੱਟੀਆਂ ਨੇ, ਮਤਲਬ ਕਿ ਉਹ ਵੀ ਕਹਿ ਨਹੀਂ ਸਕਦੇ ਕਿ ਉਹਦੇ 'ਚ ਕੁਛ ਨਿਕਲੇਗਾ ਕਿ ਨਹੀਂ ਨਿਕਲੇਗਾ। ਇਸ ਵਾਸਤੇ ਪ੍ਰਸ਼ਾਸਨ ਨੂੰ ਇਹੋ ਮੇਰੀ ਬੇਨਤੀ ਆ ਕਿ ਜਿੰਨੀ ਜਲਦੀ ਹੋ ਸਕਦਾ ਪਟਵਾਰੀਆਂ ਨੂੰ ਆਦੇਸ਼ ਦੇ ਕੇ ਆਪਾਂ ਜਿੰਨੀ ਜਲਦੀ ਹੋ ਸਕੇ ਗਰਦੌਰੀਆਂ ਕਰਾਈਏ। ਦੂਸਰਾ, ਅੱਜ ਅਸੀਂ ਅੱਗੇ ਦਰਿਆ ਦੇ ਲਾਗੇ ਤੱਕ ਇੱਕ ਟਰੱਕ ਬਠਿੰਡੇ ਤੋਂ ਆਇਆ ਸੀ, ਜਿਸ ਵਿੱਚ ਕੱਪੜੇ, ਫਰੂਟ, ਰਾਸ਼ਨ, ਹੋਰ ਕਾਫੀ ਸਮਾਨ ਸੀ, ਜੋ ਅੱਗੇ ਜਿੱਥੇ ਤੱਕ ਵੀ ਹੋ ਸਕਿਆ ਜਾ ਕੇ ਪਹੁੰਚਾ ਕੇ ਆਏ ਹਾਂ। ਬਠਿੰਡੇ ਵਾਲਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਦੂਰ ਤੋਂ ਆ ਕੇ ਇਸ ਇਲਾਕੇ ਦੀ ਸਾਰ ਲਈ ਹੈ। ਹੈ ਉਹ ਹਿੰਦੂ ਪਰਿਵਾਰ ਚੋਂ ਹੀ, ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਕੀ ਕਹਿਣਾ ਚਾਹੋਗੇ ਜੋ ਫਸਲਾਂ ਦੇ ਨੁਕਸਾਨ ਹੋਏ ਆ ਔਰ ਕੀ ਹਾਲਾਤ ਆ ਕਿਸਾਨਾਂ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੁਕਸਾਨ ਕਾਫੀ ਜ਼ਿਆਦਾ ਹੋਇਆ ਹੈ। ਜਿਹੜੇ ਝੋਨੇ ਗੋਭ 'ਤੇ ਸੀ ਉਹ ਵੀ ਮਰ ਗਏ ਨੇ ਅਤੇ ਜਿਹੜੇ ਨਿੱਤਰੇ ਸੀ ਉਹਨਾਂ 'ਚ ਵੀ ਪਾਣੀ ਭਰ ਗਿਆ ਹੈ। ਮਤਲਬ ਕਿ ਅੱਸੀ ਨੱਬੇ ਪਰਸੈਂਟ ਨੁਕਸਾਨ ਹੀ ਆ, ਸਾਰਾ ਝੋਨਾ ਮਰ ਚੁੱਕਾ ਹੈ।
ਕਿਹੜੀ ਕਿਹੜੀ ਜ਼ਿਆਦਾਤਰ ਫਸਲ, ਕਿਹੜਾ ਕਿਹੜਾ ਇਲਾਕਾ ਜਿਹੜਾ ਪ੍ਰਭਾਵਿਤ ਹੋਇਆ ਪਾਣੀ ਤੋਂ?
ਇਹ ਮੰਡ ਢਿਲਵਾਂ ਤੋਂ ਲੈ ਕੇ ਅਤੇ ਇੱਧਰ ਮੰਡ ਟਾਹਲੀ ਤੱਕ ਕਾਫੀ ਨੁਕਸਾਨ ਜ਼ਿਆਦਾ ਹੋਇਆ ਏ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਫਸਲ ਸੀ ਇੱਥੇ ਅਤੇ ਪਰ ਤਬਾਹ ਹੋ ਗਈ।
ਕਿੰਨੇ ਕੁ ਪਰਿਵਾਰ ਜਿਹੜੇ ਇਸ ਮੰਡ ਇਲਾਕੇ ਦੇ ਰਹਿੰਦੇ ਆ?
ਇੱਥੇ ਢਾਈ ਕੁ ਸੌ ਪਰਿਵਾਰ ਆ ਜਿਹੜਾ ਮੰਡ ਇਲਾਕੇ 'ਚ ਰਹਿੰਦਾ ਆਪਣੇ ਕੂਕਾ ਮੰਡ ਦੇ ਵਿੱਚ।
ਲੰਘਣਾ ਜਿਹੜਾ ਕਾਫੀ ਮੁਸ਼ਕਲ ਹੋਇਆ ਪਿਆ ਵਾ। ਜੇ ਹਾਲਾਤ ਦੇਖੇ ਜਾਣ ਤਾਂ ਹਾਲਾਤ ਵੱਧ ਤੋਂ ਵੱਧ ਨਜ਼ਰ ਆ ਰਹੇ। ਜੇ ਫਸਲਾਂ ਦੀ ਗੱਲ ਕੀਤੀ ਜਾਏ ਤਾਂ ਫਸਲਾਂ ਪਾਣੀ 'ਚ ਡੁੱਬ ਜਾਣ ਕਾਰਨ ਬਹੁਤ ਸਾਰਾ ਜਿਹੜਾ ਨੁਕਸਾਨ ਦਾ ਸਾਹਮਣਾ ਕਰਨਾ ਪਿਆ। ਤੁਸੀਂ ਦੇਖਦੇ ਰਹੋ Dainik Savera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਭੁਲੱਥ।